ਆ ਕੀ ਆ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਅੱਜ ਤੁਹਾਡੇ ਵਾਸਤੇ, ਤੇ ਕਰੋ ਸ਼ੌਂਕ। ਅੱਜ ਦਾ ਸ਼ੌਂਕ ਲਾਜਵਾਬ। ਕਬੂਤਰ ਤੁਹਾਨੂੰ ਦੱਸਦੇ ਆ ਕਿਹੜੇ ਬਾਈ ਦੇ ਆ। ਇਹ ਉਹ ਆ ਜਿਹੜੇ ਕਰੰਟ ਕੱਢਦੇ ਆ ਪੂਰੇ ਬਾਜ਼ੀਆਂ ਦੇ ਵਿੱਚ, ਜਿਹੜੇ ਕੱਲੇ ਕੱਲੇ ਰਹਿ ਜਾਂਦੇ ਆ, ਉਹ ਕਬੂਤਰ ਨੇ ਬਾਈ ਇਹ। ਠੀਕ ਹੈ ਜੀ। ਇਹ ਆਪਣਾ ਧੀਰਾ ਸਰਪੰਚ ਲੱਲੂਆਣੇ ਵਾਲੇ ਕਹਿ ਲਓ, ਚਾਚੇ ਸਰਨੀ ਚਕੇਰੀਆਂ ਵਾਲੇ ਕਹਿ ਲਓ, ਜਿਹੜੇ ਪਿਓਰ ਰਾਜਨ ਵਾਲੇ ਤੇ ਸਾਧ ਘੰਡੇ ਬੰਨੇ ਵਾਲੇ ਹੋਏ ਆ ਨਾ, ਤੇ ਮਾਈਸਰ ਖਾਨੇ ਵਾਲੇ ਕਬੂਤਰ ਹੋਏ ਆ, ਉਹ ਕਬੂਤਰ ਆ ਬਾਈ। ਤਿੰਨੇ ਨਸਲਾਂ ਨੇ ਪੂਰੀਆਂ ਜ਼ਬਰਦਸਤ ਬੰਬ ਕਬੂਤਰ। ਇਹ ਜਿੰਨੇ ਵੀ ਨੇ ਚਾਚੇ ਦੇ, ਆਪਾਂ ਸਿਰਫ ਉਰੇ ਆਏ ਸੀ ਜੀ ਹੂਟਰ ਸਿਸਟਮ ਲਾਉਣ। ਹੂਟਰ ਸਿਸਟਮ ਪਹਿਲਾਂ ਲਾਇਆ ਹੋਇਆ ਜਰਾ ਸਾਰਾ, ਦੇਖੋ ਖਿੜਕੀਆਂ ਵੀ ਕੀਤੀਆਂ ਹੋਈਆਂ। ਦਰਅਸਲ ਆਪਾਂ ਉਰੇ ਆਏ ਸੀਗੇ ਹੀ, ਇੱਕ ਖੁੱਡਾ ਹੋਰ ਕਰਨਾ ਸੀ, ਕੀਤਾ ਆ, ਤੇ ਮੈਂ ਕਿਹਾ ਸ਼ੌਂਕ ਕਰਾਉਂਦੇ ਆ ਆਪਾਂ ਆਪਣੇ ਦੋਸਤਾਂ ਨੂੰ। ਠੀਕ ਹੈ ਜੀ। ਇਹ ਨਸਲਾਂ ਨੇ ਬਾਈ ਪਿਓਰ, ਜਿਹੜੀਆਂ ਕਹਿ ਦਿੰਦੇ ਆ ਨਾ ਪਿਓਰ, ਉਹ ਨਸਲਾਂ ਨੇ। ਇਸ ਟਾਈਮ ਆਪਾਂ ਚਾਚੇ ਸਰਨੀ ਚਕੇਰੀਆਂ ਦੇ, ਸਰਨੀ ਚਕੇਰੀਆਂ ਲੱਲੂਆਣੇ ਦੇ ਬਿਲਕੁਲ ਲਾਗੇ ਉੱਥੇ ਖੜੇ ਆ ਬਾਈ। ਠੀਕ ਆ। ਤੇ ਕਬੂਤਰ ਜਿਹੜੇ ਆ ਰੂਹ ਖੁਸ਼ ਕਰਦੇ ਆ, ਇੱਕ ਤੋਂ ਇੱਕ ਲਾਜਵਾਬ ਪਰਿੰਦੇ ਆ ਬਾਈ। ਠੀਕ ਆ ਜੀ। ਤੁਹਾਨੂੰ ਜ਼ੂਮ ਕਰਕੇ ਲਾਗੇ ਤੋਂ ਵੀ ਦਿਖਾਉਂਦੇ ਆ ਬਾਈ। ਇਹ ਦੇਖੋ, ਇਹ ਆ ਉਹ ਨਸਲਾਂ ਜਿਹੜੀਆਂ ਬਾਈ ਮੋਰ ਬੱਪੀਆਂ ਨੇ ਕੋਲ ਵੀ ਉੱਡੀਆਂ ਨਾ, ਆਹੀ ਨਸਲਾਂ ਨੇ। ਠੀਕ ਹੈ ਬਾਈ, ਧੀਰੇ ਸਰਪੰਚ ਦੇ ਘਰੋਂ ਲੈ ਕੇ ਗਏ ਸੀਗੇ ਹੀ। ਠੀਕ ਹੈ ਜੀ। ਬਹੁਤ ਕਬੂਤਰ ਚੰਗੇ ਚੰਗੇ ਤੇ ਕੁਝ ਥੱਲੇ ਵੀ ਬੈਠੇ ਨੇ। ਠੀਕ ਹੈ ਜੀ। ਪਹਿਲਾਂ ਕੁਝ ਵਿੱਚ ਇੱਕ ਦੋ ਪੱਕੇ ਟੇਢੇ ਕਬੂਤਰ ਆ ਇਹਦੇ ਵਿੱਚ, ਤੇ ਮੈਂ ਕਿਹਾ ਪਰ ਸ਼ੌਂਕ ਆਪਾਂ ਕਰਾਉਂਦੇ ਆ ਭਰਾਵਾਂ ਨੂੰ ਕਬੂਤਰਾਂ ਦਾ, ਨਸਲੀ ਕਬੂਤਰ ਪੂਰੇ। ਦੇਖੋ ਜਿਆਦੇ ਜਿਹੜੇ ਹੈਗੇ ਆ ਸਾਧ ਵਾਲੇ ਤੇ ਮੀਰ ਆਪਣੇ ਪਿਓਰ ਮੀਰ ਜਿਹੜੇ ਕਹਿ ਦਿੰਦੇ ਆ ਨਾ ਬਈ, ਜਿਹੜੀ ਲੱਖ ਲੱਖ ਦੀ ਜੋੜੀ ਵਿਕਦੀ ਆ ਬਾਈ, ਉਹਨਾਂ ਦਾ ਕੋਈ ਸੇਲ ਪਰਚੇਜ ਦਾ ਕੰਮ ਨਹੀਂ ਹੈਗਾ, ਪਰ ਆਪਾਂ ਤੁਹਾਨੂੰ ਫੇਰ ਵੀ ਦੱਸ ਦਈਏ ਵੀ ਇਹ ਉਹ ਪਿਓਰ ਮੀਰਾ ਸ਼ਾਹ ਆਖੇ ਆ। ਠੀਕ ਹੈ ਜੀ। ਇਹ ਉੱਡਣਗੇ ਐਰਕਾਂ ਬਾਜ਼ੀਆਂ, ਐਰਕਾਂ ਬੜੇ ਸਾਲਾਂ ਬਾਅਦ ਜਿਹੜੇ ਆ ਚਾਚੇ ਹੁਣੀ ਆਪ ਜਿਹੜੇ ਆ ਧੀਰਾ ਸਰਪੰਚ ਬਾਈ ਲੱਲੂਆਣਾ ਬਾਜ਼ੀਆਂ ਦੇ ਵਿੱਚ ਉਤਰਨਗੇ, ਕੁਝ ਬਾਜ਼ੀਆਂ ਛੱਡਣਗੇ, ਕਿਉਂਕਿ ਘਰੇਲੂ ਜ਼ਿੰਮੇਵਾਰੀਆਂ ਕਰਕੇ ਕਾਫੀ ਦੇਰ ਤੋਂ ਇਹਨਾਂ ਨੇ ਬਾਜ਼ੀਆਂ ਨਹੀਂ ਸੀ ਛੱਡੀਆਂ, ਤੇ ਇਸ ਵਾਰ ਹੈਗਾ ਕੁਝ ਬਾਜ਼ੀਆਂ ਛੱਡੀਆਂ ਜਾਣਗੀਆਂ। ਪਹਿਲਾਂ ਬਾਈ ਜਾਦੀ ਮਾਨਸਾ ਦੇ ਘਰੋਂ ਬਾਜ਼ੀਆਂ ਜਿਹੜੀਆਂ ਛੱਡੀਆਂ ਜਾਂਦੀਆਂ ਸੀ, ਬਾਈ ਜਾਦੀ ਚਲੇ ਗਏ ਬਾਹਰ। ਠੀਕ ਹੈ। ਤੇ ਹੁਣ ਜਿਹੜੇ ਹੈਗੇ ਆ ਚਾਚੇ ਹੁਣੀ ਛੱਡਣਗੇ ਆਪ ਬਾਜ਼ੀਆਂ, ਸ਼ੌਂਕ ਕਰਨਗੇ, ਤੇ ਕੀ ਰਿਜ਼ਲਟ ਆਉਂਦਾ ਤੁਹਾਨੂੰ ਬਾਜ਼ੀਆਂ ਦਾ ਉਹ ਵੀ ਬਾਈ ਆਪਾਂ ਜ਼ਰੂਰ ਦੱਸਾਂਗੇ। ਠੀਕ ਹੈ ਜੀ। ਇਹ ਸਾਰੇ ਦੇ ਸਾਰੇ ਪੱਠੇ ਪੱਠੀਆਂ ਆ ਬਾਈ ਇਹਦੇ ਵਿੱਚ ਜ਼ਿਆਦਾ ਜਿਹੜੇ ਜਿੰਨੇ ਵੀ ਹੈਗੇ ਨੇ, ਜਿਨ੍ਹਾਂ ਦੇ ਰੰਗ ਲੱਗਾ ਹੋਇਆ ਇਹ ਬਾਈ ਲਾਲੇ ਆ ਬਾਈ ਉਹਨਾਂ ਨੇ, ਜਿਨ੍ਹਾਂ ਦੇ ਰੰਗ ਨਹੀਂ ਲੱਗਾ ਉਹ ਲਾਉਣ ਖੁਣੋਂ ਰਹਿ ਗਏ ਸੀਗੇ ਹੀ। ਕਾਰਨ ਇਦਾਂ ਆ ਨਾ ਕਿ ਖੇਤੀਬਾੜੀ ਦਾ ਵੱਡਾ ਕੰਮ ਆ ਬਾਈ ਧੀਰੇ ਸਰਪੰਚ ਦਾ ਵੀ ਤੇ ਚਾਚੇ ਸਰਨੀ ਚਕੇਰੀਆਂ ਦਾ ਵੀ, ਤੇ ਦੋਵੇਂ ਜਣੇ ਰਲ ਮਿਲ ਕੇ ਸ਼ੌਂਕ ਕਰਦੇ ਆ ਬਾਈ। ਬਾਕੀ ਬਾਈ ਦੇ ਫਾਰਮ ਤੇ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਕੁਝ ਦੇਰ ਤੱਕ, ਫੁੱਲ ਵੀਡੀਓ ਜਿਹੜੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਠੀਕ ਆ ਜੀ। ਤੇ ਇਹ ਹੈ ਇੱਕ ਖੁੱਡਾ ਬਾਈ, ਠੀਕ ਹੈ। ਬਾਕੀ ਖੁੱਡਿਆਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ। ਤੇ ਐ ਦੇਖੋ ਕਬੂਤਰੀ ਪੱਠੀ, ਐ ਲਓ ਕਿੱਦਾਂ ਦੀ ਲੱਗਦੀ ਆ, ਦੱਸਣਾ ਜ਼ਰੂਰ। ਸ਼ੌਂਕ ਲਾਜਵਾਬ ਬਾਈ। ਕਬੂਤਰ ਦੁਨੀਆ ਕੋ ਬਹੁਤ ਆ, ਇੱਕ ਤੋਂ ਇੱਕ ਪਏ ਨੇ, ਪਰ ਇਹ ਉਹ ਕਬੂਤਰ ਆ ਜਿਹੜੇ ਕੱਲੇ ਕੱਲੇ ਰਹਿੰਦੇ ਆ, ਜਿਹੜੇ ਬਿੱਥਾਂ ਪਾਉਂਦੇ ਨੇ ਬਾਈ। ਮੁੱਲ ਨਹੀਂ ਆ ਨਾ ਕੋਈ ਕਬੂਤਰਾਂ ਦਾ ਬਾਈ। ਪੈਸੇ ਜਦੋਂ ਖਰਚਣ ਦੀ ਗੱਲ ਆਂਦੀ ਆ ਨਾ ਚੰਗੀ ਨਸਲ ਤੇ, ਫੇਰ ਕਹਿੰਦੇ ਆ ਨਾ ਵੀ ਮਜ਼ਾ ਆ ਗਿਆ ਉਡਾਉਣ ਦਾ। ਇਹ ਆ ਉਹ ਕਬੂਤਰ, ਸੁਨੱਖੇ ਵੀ ਰੱਜ ਕੇ ਆ ਤੇ ਡਾਰ ਵੀ ਰੱਜ ਕੇ ਆ ਇਹਨਾਂ ਦੇ ਵਿੱਚ ਬਾਈ। ਇਹ ਕਾਲੇ ਚੀਨੇ ਵੀ ਵਿੱਚ ਕੱਢੇ ਹੋਏ ਨੇ, ਤੁਸੀਂ ਪੁੰਨੂ ਵਾਲੇ ਕਹਿ ਲਓ ਜਾਂ ਜਿਹੜੇ ਵੀ ਹੈਗੇ ਨੇ, ਤੇ ਕਾਲੇ ਚੀਨੇ ਵੀ ਫੁੱਲ ਜਿਹੜੇ ਪੂਰੇ ਵਧੀਆ ਨੇ ਇਹ। ਪਰ ਕੁਝ ਕੀ ਨੇ, ਜ਼ਿਆਦਾ ਕਬੂਤਰ ਜਿਹੜੇ ਹੈਗੇ ਆ ਰਾਜਨ ਵਾਲੇ, ਮਾਈਸਰ ਖਾਨੇ ਵਾਲੇ ਤੇ ਮੀਰਾਬ ਤੇ ਸਾਧ ਕੰਡੇ ਬੰਨੇ ਵਾਲੇ ਜਿਹੜੇ ਆ ਉਹ ਕਬੂਤਰ ਨੇ ਬਾਈ। ਠੀਕ ਹੈ ਜੀ। ਇਹ ਹੈ ਇੱਕ ਖੁੱਡਾ। ਇਹ ਦੇਖੋ, ਇੱਕ ਵਾਰ ਤੁਹਾਨੂੰ ਸ਼ੌਂਕ ਕਰਾਈਏ ਬਾਹਰੋਂ ਹੋ ਕੇ ਵੀ। ਔਰ ਰੱਤਾ ਦੇਖੋ, ਸ਼ਾਹ ਅੱਖਾਂ ਰੱਤਾ ਆ, ਨਸਲੀ ਪੂਰਾ ਵਧੀਆ। ਚਾਚਾ ਕਾਲੀਆਂ ਅੱਖਾਂ ਦਾ ਆ ਰੱਤਾ ਹਨਾ?
ਕਿਹੜਾ ਰੱਖਾਂ?
ਆਹ ਜਿਹੜਾ
ਨਹੀਂ, ਕਮਾਂਡਰ ਹੈ।
ਕਮੰਡਲ ਆ, ਖੱਟੀ ਕਾਲੀ ਦਾ ਹੈ।
ਹੂੰ। ਨਾ ਬੈਠਾ।
ਆਹੋ, ਖੱਟੀ ਕਾਲੀ ਦਾ ਹੈ।
ਹੂੰ ਹੂੰ ਖੱਟੀ ਕਾਲੀ।
ਸਹੀ ਹੈ, ਸਹੀ ਆ, ਬਹੁਤ ਵਧੀਆ ਬਾਈ। ਇਹ ਹੈਗਾ ਇੱਕ ਖੁੱਡਾ, ਦੂਸਰੇ ਦਾ ਵੀ ਕਰਾਉਨੇ ਤੁਹਾਨੂੰ ਆਪਾਂ ਸ਼ੌਂਕ। ਇਹਦੇ ਵਿੱਚ ਨੇ ਬਾਈ ਵੱਡੀਆਂ ਜੋੜੀਆਂ, ਤੇ ਦੇਖੋ ਬੱਚੇ ਕੱਢੇ ਹੋਏ ਆ ਲਗਭਗ ਮੈਕਸਿਮਮ ਜੋੜਿਆਂ ਨੇ ਇਹਦੇ ਵਿੱਚ, ਤੇ ਰਿਜ਼ਲਟਡ ਜੋੜੇ ਜਿਹੜੇ ਪਾਸ ਨੇ, ਸ਼ਾਮ ਸ਼ਾਮ ਤੱਕ ਉੱਡਦੇ ਨੇ ਬਾਈ। ਇੱਕ ਵਾਰ ਜਾਦੀ ਜਾਦੀ ਹੋ ਗਈ ਸੀ ਨਾ, ਇਹਨਾਂ ਕਬੂਤਰਾਂ ਦੇ ਉੱਡੇ ਸੀ ਸਾਰੇ, ਠੀਕ ਆ। ਤੇ ਕੁਝ ਘਰੇਲੂ ਪ੍ਰੋਬਲਮਾਂ ਕਰਕੇ ਜਾਦੀ ਬਾਈ ਹੁਣੀ ਚਲੇ ਗਏ ਬਾਹਰ, ਉਹਨਾਂ ਦਾ ਇੱਕ ਐਕਸੀਡੈਂਟ ਹੋ ਗਿਆ ਸੀ, ਜਿਹਦੇ ਕਰਕੇ ਉਹਨਾਂ ਨੇ ਕਬੂਤਰ ਜਿਹੜੇ ਹੈਗੇ ਆ ਫਿਰ ਦੂਸਰੀ ਜਗ੍ਹਾ ਸ਼ਿਫਟ ਕਰ ਦਿੱਤੇ ਨੇ। ਤੇ ਇਸ ਸਾਲ ਜਿਹੜੇ ਬੱਚੇ ਹੈਗੇ ਆ ਇਸ ਛੱਤ ਤੋਂ ਉੱਡਣਗੇ। ਤੇ ਇਹ ਦੇਖੋ ਇੱਕ ਨਵਾਂ ਪੱਠਾ ਨਿਕਲਿਆ ਲਾਲ ਸਰਾ, ਗਿੱਚੀ ਤੋਂ ਲਾਲ। ਇਹਦੇ ਵਿੱਚ ਰਿਜ਼ਲਟਡ ਜੋੜੀਆਂ ਜਿਹੜੀਆਂ ਲਾਈਆਂ ਹੋਈਆਂ ਨੇ, ਜਿਨ੍ਹਾਂ ਦਾ ਤਾ ਸੈੱਟ ਆ। ਕਬੂਤਰ ਭਾਵੇਂ ਸ਼ਾਮ ਤੱਕ ਉੱਡਦਾ ਹੋਵੇ, ਉਹਦਾ ਤਾ ਸੈੱਟ ਜਿਹੜਾ ਹੋਣਾ ਬਹੁਤ ਜ਼ਰੂਰੀ ਆ, ਠੀਕ ਆ ਜੀ। ਤੇ ਫੇਰ ਜਿਹੜੇ ਹੈਗੇ ਆ, ਕਹਿਣ ਦਾ ਮਤਲਬ ਇਹ ਦੇਖੋ ਛੋਟੇ ਛੋਟੇ ਬੱਚੇ ਕੱਢੇ ਹੋਏ ਨੇ, ਚਿੱਟੀਆਂ ਅੱਖਾਂ ਦੀ ਇਹ ਕਬੂਤਰੀ ਆ, ਨਿੱਕੇ ਨਿੱਕੇ ਬੱਚੇ ਨੇ, ਅਜੇ ਤੱਕ ਦੋ ਤਿੰਨ ਦਿਨ ਦੇ ਹੀ ਲੱਗਦੇ ਨੇ। ਤੇ ਆਹ ਕਬੂਤਰੀ ਨੇ ਰੱਖੇ ਹੋਏ ਆ ਬਾਈ ਅੰਡੇ, ਕਰੋ ਸ਼ੌਂਕ ਮੇਰੇ ਵੀਰ। ਤੇ ਇੱਕ ਬੱਚਾ ਬਾਈ ਆਹ ਦੇਖੋ, ਤੇ ਦੋ ਬੱਚੇ ਆਹ ਕੱਢੇ ਨੇ ਬਾਈ। ਫੇਰ ਇੱਕ ਵਾਰ ਤੁਹਾਨੂੰ ਦੱਸ ਦਈਏ ਬਾਈ, ਚਾਚਾ ਸਰਨੀ ਚਕੇਰੀਆਂ, ਨਾਮ ਆ ਬਰਾਂਡਾ ਧੀਰਾ ਸਰਪੰਚ ਬਾਈ ਲੱਲੂਆਣਾ, ਠੀਕ ਹੈ ਜੀ। ਉਹਨਾਂ ਕਬੂਤਰਾਂ ਦੇ ਕਬੂਤਰ ਨੇ, ਦੋਵੇਂ ਘਰਾਂ ਦੇ ਵਿੱਚ ਨੇ, ਠੀਕ ਹੈ ਜੀ। ਤੇ ਤੀਜੇ ਬਾਈ ਜਾਦੀ ਹੁਣਾਂ ਕੋਲ ਇਹ ਗਰੁੱਪ ਜਿਹੜਾ ਇਕੱਠਾ ਹੀ ਆ, ਫੇਰ ਤੁਹਾਨੂੰ ਦੱਸ ਦਈਏ। ਤੇ ਕਬੂਤਰ ਉੱਡਦੇ ਨੇ ਫੁੱਲ।
ਐ ਦੇਖੋ ਬਾਈ ਕਬੂਤਰੀਆਂ, ਆਹ ਦੇਖੋ ਬਦਾਮੀ ਨੋਕ ਦੀ ਪਿੱਛੇ ਕਬੂਤਰੀ, ਮਿੱਸੀ ਨੋਕ ਦੀ ਜਿਹੜੀ ਪਿੱਛੇ ਵਾਲੀ ਆ, ਵੱਖਰਾ ਹੀ ਵਜੂਦ ਆ ਕਬੂਤਰੀ ਦਾ, ਲੰਬੀ ਨੋਕ ਦੀ ਕਬੂਤਰੀ ਆ। ਇਹ ਦੋ ਬੱਚੇ ਕੱਢੇ ਹੋਏ ਨੇ ਇਸ ਜੋੜੇ ਦੇ, ਖੱਟੀਆਂ ਦਾ ਕਬੂਤਰ ਤੇ ਖੱਟੀਆਂ ਦੀ ਕਬੂਤਰੀ ਆ। ਇਹ ਜਿਹੜਾ ਪੱਠਾ ਆ ਨਾ ਬਾਈ, ਇਹ ਕਾਲੀ ਠੱਲ ਵਾਲਾ, ਇਹ ਇਸ ਜੋੜੇ ਦਾ ਪੱਠਾ ਆ ਔਰ ਇਹ ਕਬੂਤਰ ਜਿਹੜਾ ਬਾਜੀ ਜਿੱਤਿਆ ਹੋਇਆ ਆ। ਤੇ ਆਹ ਕਬੂਤਰ ਆ ਮਾਈਸਰ ਖਾਨੇ ਵਾਲਾ ਜਿਹੜਾ ਚਿੱਟੀਆਂ ਦਾ, ਧੌਣ ਤੋਂ ਲਾਲ ਸਰਾ ਜਿਹੜਾ ਬਾਈ। ਦੇਖੋ ਕੱਦ ਕਾਠ ਤੇ ਵਜੂਦ ਇਹਨਾਂ ਕਬੂਤਰਾਂ ਦੇ, ਬਹੁਤ ਚੰਗੇ ਚੰਗੇ ਵਧੀਆ ਕਬੂਤਰ ਨੇ ਬਾਈ ਜਿਹੜੇ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਸਾਡੀ ਕੋਸ਼ਿਸ਼ ਹੁੰਦੀ ਆ ਬਾਈ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਠੀਕ ਹੈ ਜੀ, ਕਰੋ ਸ਼ੌਂਕ ਮੇਰੇ ਵੀਰ। ਇਹ ਵੱਡੀਆਂ ਜੋੜੀਆਂ ਆ ਜਿੰਨੀਆਂ ਵੀ ਤੁਸੀਂ ਬਾਈ ਦੇਖ ਰਹੇ ਹੋ, ਫਿਰ ਤੁਹਾਨੂੰ ਦੱਸ ਦਈਏ ਇੱਕ ਵਾਰੀ। ਠੀਕ ਹੈ ਜੀ, ਇਹ ਸੀ ਬਾਈ ਦੂਸਰਾ ਖੁੱਡਾ। ਠੀਕ ਹੈ ਜੀ, ਤੇ ਚੱਲਦੇ ਆ ਆਪਾਂ ਤੀਸਰੇ ਖੁੱਡੇ ਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਨਾਲ ਚਾਚੇ ਹੁਣੀ ਖੜੇ ਆ, ਬਾਈ ਖੜੇ ਨਾਲ, ਤੇ ਨਾਲ ਬਾਈ ਗੋਲਾ ਪੱਖੋਵਾਲ ਖੜਾ ਆ। ਠੀਕ ਆ ਜੀ, ਤੇ ਸ਼ੌਂਕ ਚੱਲ ਰਿਹਾ ਇਸ ਵੇਲੇ ਕਬੂਤਰਾਂ ਦਾ। ਚਾਚਾ ਐਂਟਰੀਆਂ ਦਿੱਤੀਆਂ ਅਰਕਾਂ ਐਡਵਾਂਸ ਭਰੀਆਂ ਹੋਈਆਂ ਬਾਈ ਐਂਟਰੀਆਂ, ਫੇਰ ਤੁਹਾਨੂੰ ਦੱਸ ਦਈਏ। ਇਹ ਸਾਰੇ ਨਰ ਆ ਚਾਚਾ ਜੀ?
ਇਹ ਨਰ।
ਇਹ ਬਾਈ ਵੱਡੇ ਨਰ ਆ ਸਾਰੇ ਦੇ ਸਾਰੇ, ਫੇਰ ਤੁਹਾਨੂੰ ਦੱਸ ਦਈਏ ਇਹ ਨੇ ਵੱਡੇ ਨਰ। ਆਹ ਕਰੋ ਸ਼ੌਂਕ, ਰੂਹ ਖੁਸ਼ ਕਰਦੇ ਪਰਿੰਦੇ ਬਾਈ, ਨਸਲੀ ਸਿਰਫ ਦੋ ਤਿੰਨ ਤਿੰਨ ਚਾਰ ਹੀ ਨਸਲਾਂ ਔਰ ਉਹਨਾਂ ਦੀ ਬਰੀਡ ਆ ਸਾਰੀ ਦੀ ਸਾਰੀ ਬਾਈ। ਇਹ ਜਿੰਨੀ ਵੀ ਤੁਸੀਂ ਦੇਖ ਰਹੇ ਹੋ ਸਾਰੀ ਬਰੀਡ ਉਹਨਾਂ ਕਬੂਤਰਾਂ ਦੀ ਆ ਬਾਈ, ਕਹਿੰਦੀਆਂ ਕੁਹਾਂਦੀਆਂ ਨਸਲਾਂ ਦੇ ਕਬੂਤਰ ਆ ਬਾਈ। ਆਹ ਲਓ,
ਉਹ ਸਾਡੇ ਦੇਖੇ ਜੇ ਲੱਗ ਜਾਂਦੇ।
ਇਹ ਸਾਰੇ ਦੇ ਸਾਰੇ ਵੱਡੇ ਕਬੂਤਰ। ਵਜੂਦ ਦੇਖੋ, ਲੰਬਾਈ ਦੇਖੋ ਕਬੂਤਰਾਂ ਦੀ ਬਾਈ, ਬਹੁਤ ਚੰਗੇ ਚੰਗੇ।
ਮੈਂ ਦੇਖੇ ਨਹੀਂ, ਮੈਂ ਕਿਤੇ ਬੈਠਾ ਖੜਿਆ ਤਾਂ
ਇਹ ਫੇਰ ਦੱਸਦੀ ਹੈ ਮਾਨਸਾ ਦੇ ਲਾਗੇ ਚਕੇਰੀਆਂ ਪਿੰਡ ਪੈਂਦਾ ਤੇ ਚਾਚੇ ਦਾ ਨਾਮ ਆ ਸਰਨੀ, ਸਾਰੀ ਦੁਨੀਆ ਜਾਣਦੀ ਆ ਜਿੱਥੇ ਤੁਸੀਂ ਸ਼ੌਂਕ ਕਰ ਰਹੇ ਹੋ ਇਹਨਾਂ ਕਬੂਤਰਾਂ ਦਾ।
ਮੈਂ ਖੜਾ ਇੱਧਰ ਉਡਾ ਪੰਜ ਮੜਾ ਜਿਹਾ ਫੜਿਆ ਉਹ ਜਿੰਨੇ ਫੜਨੇ ਸੀ ਮੈਂ ਕਿਹਾ ਚੱਲ ਤੂੰ ਲਿਆ ਚਾਹ ਚੂਹ। ਕਹਿੰਦਾ ਨਹੀਂ ਫੜ ਲਾ ਤੂੰ। ਮੈਂ ਫੜ ਲੂੰਗਾ ਕਿ ਮੈਂ ਮੈਂ ਤੇਰਾ ਡੈਡੀ ਖਾ ਕੇ ਆਊਂਗਾ, ਮੈਂ ਫੜ ਲਊ।
ਇਹ ਲਓ ਬਾਈ ਵੱਡੇ ਨਰ।
ਉੱਪਰ ਰੱਖਿਆ ਚੱਪਲ ਮੈਂ
ਇਹ ਸ਼ੌਂਕ ਦਿਖਾਉਂਦੇ ਆ, ਨਸਲਾਂ ਦਿਖਾਉਂਦੇ ਆ ਤੁਹਾਨੂੰ ਬਾਈ। ਅੱਜ ਮੌਕਾ ਮਿਲਿਆ ਕਿਉਂਕਿ ਨਸਲਾਂ ਜਿਹੜੀਆਂ ਨਾ ਗਿਣਤੀ ਦੇ ਬੰਦਿਆਂ ਕੋਲ ਨੇ, ਜਿਹੜੀਆਂ ਪਿਓਰਟੀ ਵਾਲੀਆਂ ਨੇ, ਹਰ ਕਿਸੇ ਦੇ ਕੋਲ ਨਹੀਂ ਹੈਗੀਆਂ ਬਾਈ। ਆਪਾਂ ਕਹਿ ਦਈਏ ਕਿ ਹਰ ਕਿਸੇ ਦੇ ਕੋਲ ਆ, ਠੀਕ ਆ। ਇੱਧਰ ਆ ਜਾਓ ਬਾਈ, ਤੇ ਚਾ ਕਰ ਦਿਓ ਬੰਦ। ਆ ਲਓ ਬਾਈ, ਇਹਦੇ ਵਿੱਚ ਆ ਵੱਡੀਆਂ ਕਬੂਤਰੀਆਂ। ਇਹ ਰੱਤੀਆਂ ਸਾਰੀਆਂ ਉਹਨਾਂ ਚੋਂ ਬਣੀਆਂ ਚਾਚਾ ਜੀ?
ਇਹ ਰੱਤੀਆਂ ਤਾਂ ਡਾਕਟਰ ਵਾਲੀਆਂ, ਕੁਛ ਉਹ ਆ ਜਾਤੀ ਤੋਂ ਲਿਆਂਦੀਆਂ ਸੀਗੀਆਂ।
ਠੀਕ ਆ, ਠੀਕ ਆ। ਅੱਛਾ, ਉਹ ਜਾਦੂ ਸਰਪੰਚ ਦੇ ਘਰੋਂ ਆਏ ਸੀਗੇ ਸੀ ਜਾਦੀ ਦੇ ਕੋਲ ਰੱਤੇ।
ਰੱਤੀਆਂ ਡਾਕਟਰ ਵਾਲੀ। ਨਹੀਂ, ਇਹ ਨਹੀਂ, ਇਹ ਡਾਕਟਰ ਵਾਲੇ ਜੀਤੂ ਵਾਲੇ, ਡਾਕਟਰ ਜੀਤੂ ਤੋਂ ਆਏ ਸੀ,
ਬਿੰਦਰ ਵੀ ਉਹ ਕੱਲੀ ਸਾਹਮਣੇ ਲਾਲ ਚੀਨੀ ਆ, ਇਹ ਹੁਣ ਕਰ ਆਹ ਕੱਲੀ ਆ ਪੂਰੀ ਤਰ੍ਹਾਂ ਕਰਕੇ।
ਠੀਕ ਆ, ਠੀਕ ਆ, ਸਹੀ ਆ, ਸਹੀ ਆ।
ਜਾਤੀ ਦੇ ਘਰੋਂ।
ਲਓ ਵੀ ਮਿੱਤਰੋ, ਇਹ ਆ ਤੁਹਾਡੇ ਸ਼ੌਂਕ ਦੇ ਲਈ ਕਬੂਤਰ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਆ ਗਾੜੇ ਲਾਲ ਚੀਨੇ ਵੀ ਇਹਨਾਂ ਚੋਂ ਬਣੇ ਆ।
ਨਹੀਂ, ਇਹ ਡਾਕਟਰ ਵਾਲੇ ਨੇ, ਯਾਤਰੀ ਵਾਲੇ
ਅੱਛਾ, ਡਾਕਟਰ ਵਾਲੇ ਨੇ, ਯਾਤਰੀ ਵਾਲੇ, ਡਾਕਟਰ ਯਾਤਰੀ ਵਾਲੇ ਆ।
ਚਿੱਟੇ ਹੋਏ ਨੇ ਦੋਨੇ ਕਬੂਤਰ ਵੀ ਆਪਣੇ ਘਰ।
ਆ ਜਾਓ ਬਈ ਮਿੱਤਰੋ, ਇਹਨਾਂ ਦਾ ਹੁਣ ਕਰੋ ਸ਼ੌਂਕ।
ਉਹ ਉਹ ਵੀ ਸੀਗੇ ਮੇਰੇ ਕੋਲ ਸੀਗੇ,
ਹਾਂ, ਉਹ ਡਾਕਟਰ ਵਾਲੇ ਸੀ।
ਉਹ ਬਹੁਤ ਬਹੁਤ ਉੜਦੇ ਤਾਂ ਵਧੀਆ ਸੀ। ਮੈਂ ਕਿਹਾ ਚੱਲ ਛੱਡ ਦਾਂਗੇ, ਕਬੂਤਰੀ ਸੁੱਕ ਜਿਹੀ ਲੱਗ ਗਈ, ਸੁੱਕ ਜਿਹੀ ਗਈ ਜਾਂ ਅੰਡਾ ਨਹੀਂ ਪਤਾ ਸਾਲੀ ਮੈਂ ਚੜਾ ਘਰੇ ਮੈਂ ਬਣਾ ਵਧੀਆ ਉੱਡਦੇ। ਮੈਂ ਕਿਹਾ ਸ਼ੌਕ ਰਾਤ ਨੂੰ ਪਤਾ ਹੁਣ
ਦੇਖੋ ਕਬੂਤਰੀਆਂ ਤੇ ਕਿੱਦਾਂ ਦਾ ਲੱਗਦਾ ਆ। ਚਾਚਾ, ਇੱਕ ਡੱਬੀ ਕਿਹੜਿਆਂ ਚੋਂ ਇਹਦੇ ਵਿੱਚ ਫਿਰਦੀ ਆ?
ਇਹ ਨਵੇਂ ਪਿੰਡੀ ਗੁਰਜੀਤ ਕਹਿੰਦਾ, ਲਾਡੀ ਕਹਿੰਦਾ ਲਿਆਂਦੀ ਸੀ
ਠੀਕ ਆ, ਠੀਕ ਆ, ਠੀਕ ਆ।
ਕਾਕਿਆਂ ਚੋਂ।
ਅੱਛਾ, ਤੇ ਇਹ ਉੜਦੇ ਆ ਚੰਗੇ ਇਹਦੇ ਵੀ?
ਹਾਂ, ਬਹੁਤ ਜ਼ਿਆਦਾ ਇਹਨਾਂ ਦਾ ਉੱਡਣ ਦਾ ਇਹਨਾਂ ਦਾ ਰਿਕਾਰਡ ਹੀ ਇਹਨਾਂ ਦਾ ਤਾਂ।
ਅੱਛਾ,
ਹਾਂ, ਗੱਲ ਕਰ ਥੋੜੇ ਜਿਹੇ ਤੈਕੜੇ ਆ, ਖੜਦੇ ਘੱਟ ਹੈ।
ਠੀਕ ਆ, ਤਿੜਕ ਹੈਗੀ ਆ ਥੋੜੀ ਜਿਹੀ ਇਹਨਾਂ ਦੇ ਵਿੱਚ।
ਹਾਂ, ਤੜਕ ਹੈਗੀ ਆ।
ਸਹੀ ਆ, ਸਹੀ ਆ, ਸਹੀ ਆ, ਬਹੁਤ ਵਧੀਆ,
ਜੰਟੇ ਵਾਲੀ ਦਾ ਕੀ ਜਾਣ
ਉਹਦਾ ਲਾਉਣੀ ਆ, ਲਿਆਇਆ ਹੁਣ।
ਕਿੱਥੋਂ ਲੈ ਕੇ ਆਇਆ?
ਸ਼ਾਨਦਾਰ, ਲਾਜਵਾਬ ਸ਼ੌਂਕ ਆ ਬਾਈ।
ਜਾਤੀ ਦਾ ਚੇਲਾ
ਤੇ ਰੂਹ ਖੁਸ਼ ਹੋ ਗਈ ਬਾਈ ਕਬੂਤਰ ਦੇਖ ਕੇ। ਤੇ ਤੁਹਾਨੂੰ ਸ਼ੌਂਕ ਜਿਹੜਾ ਹੈਗਾ ਕਿੱਦਾਂ ਦਾ ਲੱਗਾ ਜਰੂਰ ਦੱਸਣਾ ਬਾਈ, ਠੀਕ ਆ?
ਪਤਾ ਨਹੀਂ ਉਹਦਾ ਪਤਾ ਰਹਿ ਗਿਆ।
ਕੰਮ ਤਾਂ
ਕਿਉਂਕਿ ਕਬੂਤਰ ਬਾਈ ਦੁਨੀਆ ਦੇ ਵਿੱਚ ਇੱਕ ਤੋਂ ਇੱਕ ਪਏ ਨੇ, ਕਿਸੇ ਕੋਲ ਮਾੜੇ ਨਹੀਂ ਆ, ਪਰ ਅੱਜ ਦਾ ਜਿਹੜਾ ਸ਼ੌਂਕ ਦੇਖ ਕੇ ਮਨ ਖੁਸ਼ ਹੋ ਗਿਆ, ਕਿਉਂਕਿ ਇਹ ਵੀ ਕਬੂਤਰ ਜਿਹੜੇ ਹੈਗੇ ਆ ਪੂਰੇ ਵਧੀਆ ਨੇ।
ਇਹਦਾ ਬੜਾ ਨਜ਼ਾਰਾ ਆ ਕੇ ਲਿਆਵਾਂ ਡੱਬੇ ਚ।
ਹਾਂ, ਮੇਰੇ ਖੁੱਡਾ ਇੱਕ ਜਾਲ ਵਾਲੇ ਨੂੰ ਕਿੱਥੇ ਛੱਡੂਗਾ ਉਹਨੂੰ?
ਮੇਰੇ ਕੋਲ ਪਾਇਆ ਹੂੰ।
ਬਾਕੀ ਬਾਈ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ, ਤੇ ਹੁਣ ਦਿਓ ਇਜਾਜ਼ਤ।
ਵਧੀਆ ਪਾਇਆ।
ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ।